ਤੁਸੀਂ ਜੁੜੇ ਹੋਏ ਖਬਰਨਾਮਾ ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚ ਅਕਸਰ ਹੀ ਓਵਰ ਸਪੀਡ ਅਤੇ ਟ੍ਰੈਫਿਕ ਦੀ ਨਿਯਮਾਂ ਦੀ ਉਲੰਘਣਾ ਕਾਰਨ ਕਈ ਹਾਦਸੇ ਵਾਪਰ ਜਾਂਦੇ ਨੇ, ਜਿਸ ਨੂੰ ਲੈ ਕੇ ਸਰਕਾਰ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਕਿ ਇਹਨਾਂ ਹਾਦਸਿਆਂ ਨੂੰ ਰੋਕਿਆ ਜਾਵੇ, ਕਿਉਂਕਿ ਕੀਮਤੀ ਜਾਨਾਂ ਇਹਨਾਂ ਹਾਦਸਿਆਂ ਦੇ ਵਿੱਚ ਚਲੀਆਂ ਜਾਂਦੀਆਂ ਨੇ। ਜਿਸ ਦੇ ਤਹਿਤ ਰੋਜ਼ਾਨਾ ਹੀ ਸਪੈਸ਼ਲ ਨਾਕੇ ਲਗਾ ਕੇ ਹਾਈਟੈਕ ਸਪੀਡ ਗਨ ਦੀ ਮਦਦ ਨਾਲ ਓਵਰ ਸਪੀਡ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ, ਜਿਸ ਦੇ ਵਿੱਚ ਟ੍ਰੈਫਿਕ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ ਅਤੇ ਬੁਲਟ ਦੇ ਪਟਾਕੇ ਪਾਉਣ ਵਾਲਿਆਂ ਦੇ ਵੀ ਚਲਾਨ ਕੱਟੇ ਜਾ ਰਹੇ ਨੇ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਤੇ ਐਸਐਸਪੀ ਫਰੀਦਕੋਟ ਪ੍ਰਗਿਆ ਜੈਨ ਦੀ ਅਗਵਾਈ ਦੇ ਵਿੱਚ ਲਗਾਤਾਰ ਉਹਨਾਂ ਵੱਲੋਂ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਲਗਾਤਾਰ ਓਵਰ ਸਪੀਡ ਕਰਨ ਵਾਲਿਆਂ ਦੇ ਚਲਾਨ ਕੱਟੇ ਜਾ ਰਹੇ ਨੇ, ਕਿਉਂਕਿ ਓਵਰ ਸਪੀਡ ਹੀ ਹਾਦਸੇ ਦਾ ਕਾਰਨ ਬਣਦੀ ਹੈ, ਜਿਸ ਦੇ ਚੱਲਦੇ ਅੱਜ ਉਹਨਾਂ ਵੱਲੋਂ ਸ਼ਹਿਰ ਦੇ ਵਿੱਚ ਚਲਾਨ ਓਵਰ ਸਪੀਡ ਦੇ ਕੱਟੇ ਜਾ ਰਹੇ ਨੇ। ਉਹਨਾਂ ਕਿਹਾ ਕਿ ਇਸ ਵਕਤ ਉਹਨਾਂ ਵੱਲੋਂ ਸਾਰੇ ਹੀ ਟ੍ਰੈਫਿਕ ਨਿਯਮ ਜੋ ਵੀ ਤੋੜਦਾ ਹੈ, ਉਸ ਦਾ ਚਲਾਨ ਕੀਤਾ ਜਾ ਰਿਹਾ ਹੈ, ਖਾਸ ਕਰਕੇ ਸਪੀਡ ਦੀ ਲਿਮਟ ਦੇ ਕ੍ਰੋਸ ਕਰਨ ਵਾਲਿਆਂ ਦਾ ਚਲਾਨ ਕੱਟਿਆ ਜਾ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਤੱਕ ਸਪੀਡ ਗਨ ਦੀ ਮਦਦ ਨਾਲ 200 ਤੋਂ ਵੱਧ ਦੇ ਕਰੀਬ ਚਲਾਨ ਕੱਟੇ ਜਾ ਚੁੱਕੇ ਨੇ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਟ੍ਰੈਫਿਕ ਇੰਚਾਰਜ ਵਕੀਲ ਸਿੰਘ ਨੇ।
ਅੱਜ ਜੀ ਅਸੀਂ ਪੁਲਿਸ ਲਾਈਨ ਦੇ ਸਾਹਮਣੇ ਨਾਕਾ ਲਾਇਆ ਹੋਇਆ। ਇਹਦੇ ਵਿੱਚ ਵਹੀਕਲ ਚੈੱਕ ਕਰ ਰਹੇ ਹਾਂ, ਜਿਹੜੇ ਓਵਰ ਸਪੀਡ ਆ ਖਾਸ ਕਰਕੇ ਉਹਨਾਂ ਦੇ ਚਲਾਨ ਕਰ ਰਹੇ ਹਾਂ। ਬੁਲਟ ਮੋਟਰਸਾਈਕਲ ਹੈ ਜਿਨ੍ਹਾਂ ਦੇ ਸਲੈਂਸਰ ਤੋਂ ਜਾਲੀਆਂ ਕੱਢੀਆਂ ਹੋਈਆਂ, ਪਟਾਕੇ ਮਾਰ ਰਹੇ ਆ, ਗੱਡੀਆਂ ਤੇ ਜਾਲੀਆਂ ਲੱਗੀਆਂ ਹੋਈਆਂ ਜਾਂ ਕਾਲੀਆਂ ਫਿਲਮਾਂ, ਓਵਰ ਸਪੀਡ ਗੱਡੀਆਂ ਉਹਨਾਂ ਦੇ ਔਰ ਓਵਰਲੋਡ ਦੇ ਵੀ, ਸੌਰੀ, ਔਰ ਓਵਰਲੋਡ ਦੇ ਵੀ ਨਾਲ ਚਲਾਨ ਕਰਾਂ, ਜਿਵੇਂ ਅੱਜ ਬੱਸਾਂ ਦੇ ਵੀ ਚਲਾਨ ਕੀਤੇ ਆ ਜੀ।
ਬੱਸਾਂ ਦੇ ਵਿੱਚ ਓਵਰ ਸਪੀਡ ਵੇਖੀ ਗਈ ਅੱਜ ਬੱਸਾਂ ਦੀ?
ਬੱਸਾਂ ਦੀ, ਹਾਂਜੀ ਹਾਂ। ਜਿਵੇਂ ਇੱਥੇ ਪੁਲਿਸ ਲਾਈਨ ਦੇ ਜਿਹੜੀ ਰੋਡ ਆ, ਇੱਥੇ 40 ਦੀ ਸਪੀਡ ਲਿਮਟ ਆ। ਜਿਹੜੀ 40 ਤੋਂ ਉੱਪਰ ਹੈ, ਅਸੀਂ 5 ਦੀ ਛੋਟ ਦਿੱਤੀ। 45 ਤੋਂ ਉੱਪਰ ਜਿਹੜੀ ਬੱਸ ਜਾਂਦੀ ਹੈ ਜਾਂ ਕੋਈ ਵੀ ਬਾਈਕ ਹੈ, ਉਹਦਾ ਅਸੀਂ ਓਵਰ ਸਪੀਡ ਦਾ ਚਲਾਨ ਕਰ ਰਹੇ ਹਾਂ।
ਪਿਛਲੇ ਦਿਨ ਲਗਾਤਾਰ ਓਵਰ ਸਪੀਡ ਦੇ ਖਿਲਾਫ ਇੱਕ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਕਿੰਨੇ ਕੁ ਚਲਾਨ ਜਿਹੜੇ ਹੁਣ ਤੱਕ ਹੋ ਚੁੱਕੇ ਨੇ ਜੀ?
ਇਹ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਮਤਲਬ ਸੁਪਨਾ ਵੀ ਜਿੰਨੀ ਸੜਕ ਦੁਰਘਟਨਾ ਇਹਨੂੰ ਘਟਾਇਆ ਜਾਵੇ, ਕਿਸੇ ਤਰੀਕੇ ਵੀ ਘਟਾਇਆ ਜਾਵੇ। ਉਹਨਾਂ ਨੇ ਕਾਫੀ ਪੈਸਾ ਲਾਇਆ, ਇਸ ਘਟਨਾ ਨੂੰ ਘਟਾਉਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਸੜਕ ਸੁਰੱਖਿਆ ਫੋਰਸ ਹੋ ਗਈ, ਉਹਦੇ ਤੇ ਬਹੁਤ ਵਧੀਆ ਬਾਈਕ ਦਿੱਤੇ ਹੋਏ ਆ। ਔਰ ਜਦੋਂ ਅਸੀਂ ਓਵਰ ਸਪੀਡ ਚਲਾਉਣੇ ਆ, ਇਹਦੇ ਨਾਲ ਸੜਕ ਦੁਰਘਟਨਾ ਦੀ ਸੰਭਾਵਨਾ ਵੱਧ ਜਾਂਦੀ ਹੈ ਜਾਂ ਓਵਰ ਲੋਡ ਹੋ ਗਿਆ। ਉਹਨੂੰ ਘਟਾਉਣ ਦੀ ਖਾਤਰ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਮੁਤਾਬਕ ਔਰ ਐਸਐਸਪੀ ਸਾਹਿਬ ਫਰੀਦਕੋਟ ਦੀ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਅਸੀਂ ਇਹ ਕਾਰਵਾਈ ਵਿੱਢੀ ਹੋਈ ਆ। 200 ਦੇ ਕਰੀਬ ਓਵਰ ਸਪੀਡ ਗੱਡੀਆਂ ਦੇ ਚਲਾਨ ਹਫ਼ਤੇ 'ਚ ਹੋ ਗਏ ਜੀ।
ਸਰ, ਪਿਛਲੇ ਦਿਨ
ਹਾਂਜੀ।
ਆਉਣ ਵਾਲੇ ਦਿਨਾਂ 'ਚ ਧੁੰਦ ਵੀ ਵੱਧ ਰਹੀ ਹੈ ਤੇ ਹਾਦਸੇ ਦੀ ਵੀ ਉਹ ਸਮੱਸਿਆ ਕਾਫੀ ਹੋ ਜਾਣੀ ਹੈ, ਕੀ ਲੋਕਾਂ ਨੂੰ ਮੈਸੇਜ?
ਅਸੀਂ ਲੋਕਾਂ ਨੂੰ ਇਹੀ ਮੈਸੇਜ ਹੈ ਵੀ ਤੁਸੀਂ ਇੱਕ ਤਾਂ ਜਿੰਨੇ ਟ੍ਰੈਫਿਕ ਨਿਯਮ ਆ ਜੀ, ਉਹਦੀ ਪਾਲਣਾ ਕਰੋ। ਜੇ ਅਸੀਂ ਪਾਲਣਾ ਨਿਯਮਾਂ ਦੇ ਤਹਿਤ ਚੱਲਾਂਗੇ ਤੇ ਕਦੇ ਵੀ ਕੋਈ ਦੁਰਘਟਨਾ ਨਹੀਂ ਵਾਪਰਦੀ। ਇੱਕ ਅਸੀਂ ਧੁੰਦ ਦੇ ਮੌਸਮ ਨੂੰ ਦੇਖਦੇ ਹੋਏ ਕਾਫੀ ਰਿਫਲੈਕਟਰ ਲਾ ਰਹੇ ਹਾਂ। ਅੱਜ ਵੀ ਅਸੀਂ ਵਹੀਕਲਾਂ ਤੇ ਲਾ ਰਹੇ ਹਾਂ, ਬਣ ਕੇ ਆ ਰਹੇ ਆ ਜੀ ਘੰਟੇ ਤੱਕ। ਅਸੀਂ ਉਹ ਵੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਤੇ ਨਾਲ ਨਾਲ ਕਰਦੇ ਹੀ ਰਹਿੰਦੇ ਹਾਂ ਜੀ।